ਲੋ ਜੀ, ਸਵਾਗਤ ਹੈ ਤੁਹਾਡਾ ਪਹਿਲੇ ਦਿਨ ਦੇ vlogs ਦੇ ਵਿੱਚ। ਬਹੁਤ ਬਹੁਤ ਧੰਨਵਾਦ ਸਪੋਰਟ ਕਰਨ ਲਈ। ਤੇ ਆਪਣਾ ਪਹਿਲਾ ਕੈਂਪ ਤੇ ਪਹਿਲੇ ਹੀ ਦਿਨ ਇਹ Mandi sahib ਵਿਖੇ ਆ। ਇਹ ਸੰਤ ਬਾਬਾ ਗੁਰਵਿੰਦਰ ਸਿੰਘ ਜੀ ਉਦਾਸੀ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਡੇਰੇ ਦਾ, ਇੱਥੇ ਗੁਰੂ ਘਰ ਦਾ ਸਾਰਾ ਕਾਰਜ ਚੱਲਦਾ ਆ ਜੀ। ਤੇ ਉਹਨਾਂ ਦੇ ਆਸ਼ੀਰਵਾਦ ਸਦਕਾ ਹੁਣ ਇੱਥੇ ਕੈਂਪ ਸ਼ੁਰੂ ਕਰਨ ਜਾ ਰਹੇ ਆ। ਅੱਜ ਪਹਿਲਾ ਦਿਨ ਆ, ਬੱਚੇ ਆਏ ਹੋਏ ਨੇ, ਜਾ ਕੇ ਦਿਖਾਉਂਦੇ ਆ। ਸਾਡਾ ਕੰਮ ਥੋੜ੍ਹਾ ਜਿਹਾ ਇੱਦਾਂ ਸੀ ਕਿ ਅਸੀਂ ਸ਼ੀਟਾਂ ਤੇ ਹੋਰ ਵੀ ਸਮਾਨ ਨਹੀਂ ਸੀ ਲੈ ਕੇ ਆਏ, ਉਹ ਸ਼ਹਿਰੋਂ ਲੈਣ ਜਾਣਾ ਪਿਆ। ਫਿਰ ਲੈ ਕੇ ਹੁਣ ਵਾਪਸ ਆਏ ਆ ਤੇ ਕੈਂਪ ਸ਼ੁਰੂ ਕਰਨ ਲੱਗੇ ਆ, ਕਿਉਂਕਿ ਹੌਲੀ ਹੌਲੀ ਪ੍ਰੋਫੈਸ਼ਨਲ ਹੀ ਹੋਊਗਾ। ਬਾਕੀ vlog ਦੇਖਣ ਲਈ ਬਣੇ ਰਹੋ ਤੇ ਅੱਗੇ ਦੇਖਿਓ ਕਿੰਨੇ ਕੁ ਬੱਚੇ ਆਏ ਨੇ, ਕੈਂਪ ਕਿਵੇਂ ਲੱਗ ਰਿਹਾ ਆ, ਜ਼ਰੂਰ ਦੇਖਿਓ, ਵੀਡੀਓ ਦੇ ਨਾਲ ਬਣੇ ਰਹੋ ਜੀ। ਥੋੜ੍ਹੇ ਸਮੇਂ ਵਿੱਚ ਬਾਬਾ ਜੀ ਆ ਰਹੇ ਨੇ, ਫਿਰ ਬਾਬਾ ਜੀ ਨਾਲ ਗੁਰਮਤਾ ਕਰਕੇ ਇੱਕ ਹਾਲ ਮਿਲ ਰਿਹਾ ਸਾਨੂੰ, ਉਹ ਹਾਲ ਦੇ ਵਿੱਚ ਕੈਂਪ ਲਾਇਆ ਜਾਊਗਾ, ਕਿਉਂਕਿ ਇਹ ਆਪਣੇ ਪ੍ਰੋਗਰਾਮਾਂ ਜਾਂ ਮੀਟਿੰਗ ਲਈ ਉਹ ਹਾਲ ਨੂੰ ਯੂਜ਼ ਕਰਦੇ ਨੇ ਤੇ ਸਾਨੂੰ ਵੀ ਉਹ ਹਾਲ ਮਿਲੂਗਾ। ਮੇਰੇ ਬਿਲਕੁਲ ਪਿੱਛੇ ਦੇਖੋ ਤੁਸੀਂ, ਇੱਕ ਨਾ ਉਦਾਸੀ ਸਟੱਡ ਫਾਰਮ ਹੈ ਇਹਨਾਂ ਦਾ, ਜਿੱਥੇ ਇਹਨਾਂ ਨੇ ਆਪਦੇ ਰਾਕੀ ਤਰੰਗ ਘੋੜੇ, ਹਾਥੀ ਸਾਰੇ ਰੱਖੇ ਨੇ, ਉੱਥੇ ਪਾਲੇ ਜਾਂਦੇ ਨੇ, ਉੱਥੇ ਉਹਨਾਂ ਦੀ ਸੇਵਾ ਹੁੰਦੀ ਆ। ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਸ਼ਾਮ ਨੂੰ, ਕਿਉਂਕਿ ਸ਼ਾਮ ਨੂੰ ਸਮਾਂ ਨਿਕਲੂਗਾ ਇੱਧਰ ਨੂੰ, ਫਿਰ ਜਾਵਾਂਗੇ। ਵਿਦਿਆਰਥੀ ਆਉਣੇ ਉੱਦਾਂ ਸ਼ੁਰੂ ਹੋ ਗਏ ਆ, ਪਰ ਬਾਬਾ ਜੀ ਵੱਲੋਂ ਹੁਕਮ ਹੈ ਕਿ ਪਹਿਲਾਂ ਆਪਾਂ ਕਿਸੇ ਤਰੀਕੇ ਨਾਲ ਹਾਲ ਦੇ ਵਿੱਚ ਸਾਰੀ ਸੈਟਿੰਗ ਕਰੀਏ। ਜਦੋਂ ਸੈਟਿੰਗ ਹੋ ਗਈ, ਉਸ ਦੇ ਬਾਬਤ ਉਹ ਸੈਟਿੰਗ ਕਰਨ ਤੋਂ ਬਾਅਦ ਫਿਰ ਕਰ ਲਾਂਗੇ ਆਪਾਂ। ਅਸੀਂ ਗੱਡੀ 'ਚ ਸਮਾਨ ਕੱਢਣ, ਸਮਾਨ ਆਪਾਂ ਕੱਢ ਲਿਆ ਵਾ ਤੇ ਹੁਣ ਆਪਾਂ ਚੱਲੇ ਹਾਂ ਕਮਰੇ ਵੱਲ ਨੂੰ। ਰੂਮ 'ਚ ਜਾ ਕੇ ਫਿਰ ਇੱਕ ਵਾਰੀ ਸੈਟਿੰਗ ਕਰਕੇ, ਫਿਰ ਜਦੋਂ ਬਾਬਾ ਜੀ ਦੀ ਕਾਲ ਆਊਗੀ ਜਾਂ ਜਿਵੇਂ ਵੀ ਉਹਨਾਂ ਸੇਵਕਾਂ ਦਾ ਹੁਕਮ ਹੋਊਗਾ, ਉਸ ਹਿਸਾਬ ਨਾਲ ਚੱਲਾਂਗੇ ਜੀ।
ਲੋ ਜੀ, ਬਾਬਾ ਜੀ ਨਾਲ ਗੱਲ ਹੋ ਗਈ ਸੀਗੀ, ਸਾਨੂੰ ਹਾਲ ਮਿਲ ਗਿਆ ਹੈ, ਹਾਲ ਨੰਬਰ ਤਿੰਨ। ਇੱਥੇ ਸਾਰੀ ਸੰਗਤ ਹੌਲੀ ਹੌਲੀ ਜੁੜ ਰਹੀ ਆ, ਬੱਚੇ ਆ ਰਹੇ ਨੇ, ਕਿਉਂਕਿ ਜਿਹੜਾ ਇਹ ਕੈਂਪ ਆ ਇਹਦੇ ਲਈ ਏਜ ਰਿਸਟ੍ਰਿਕਸ਼ਨ ਕੋਈ ਵੀ ਨਹੀਂ ਹੈਗੀ। ਕੈਂਪ ਦੀਆਂ ਦੋ ਖਾਸੀਅਤਾਂ ਨੇ। ਪਹਿਲੀ ਕਿ ਇਹ ਕੈਂਪ ਦੀ ਰਜਿਸਟ੍ਰੇਸ਼ਨ ਜਮਾਂ ਫ੍ਰੀ ਆ, ਕੋਈ ਫੀਸ ਨਹੀਂ ਲਈ ਜਾਂਦੀ ਅੱਖਰਕਾਰੀ ਸਿਖਾਉਣ ਦੀ। ਤੇ ਦੂਜੀ, ਇਸ ਕੈਂਪ ਨੂੰ ਕਿਸੇ ਵੀ ਉਮਰ ਦਾ ਵੀਰ ਭਰਾ, ਸਾਡੇ ਬਜ਼ੁਰਗ, ਕਿਸੇ ਵੀ ਉਮਰ ਦੀ ਬੀਬੀ, ਸਾਡੀਆਂ ਭੈਣਾਂ ਮਾਈਆਂ ਜੁਆਇਨ ਕਰ ਸਕਦੀਆਂ ਵਾ। ਤੇ ਇਹ ਕੈਂਪ ਦੇ ਵਿੱਚ ਤੁਹਾਨੂੰ ਮੈਂ ਰੂਪ ਦਿਖਾਉਣਾ ਕਿ ਹੁਣ ਹਰ ਇੱਕ ਉਮਰ ਦੇ ਬੱਚੇ, ਵੱਡੀਆਂ ਉਮਰਾਂ ਦੇ ਬਜ਼ੁਰਗ ਇਸ ਕੈਂਪ ਵਿੱਚ ਪਹੁੰਚੇ ਹੋਏ ਨੇ। ਅੱਖਰਕਾਰੀ ਜਾਣੀ ਕਿ ਪੁਰਾਤਨ ਰੂਪ ਦੇ ਵਿੱਚ ਊੜਾ ਐੜਾ ਪੈਂਤੀ ਅੱਖਰੀ ਸਿੱਖਣ ਲਈ। ਇਸ ਤੋਂ ਹੀ ਅਸੀਂ ਨਾਂ ਰੱਖਿਆ ਸੀ ਪੈਂਤੀ ਅੱਖਰੀ ਪਰੰਪਰਾ ਯਾਤਰਾ। ਤੇ ਪੈਂਤੀ ਅੱਖਰੀ ਮੇਨ ਸਿਖਾਉਣੀ ਹੈ ਜੀ ਸਾਰਿਆਂ ਨੂੰ। ਸੋ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਅੰਦਰ ਸੰਗਤ ਦੇ।
ਪਰਮੇਸ਼ਰ ਦੇ ਘਰ ਪਰਮੇਸ਼ਰ ਹੀ ਜਨਮ ਲੈਂਦਾ, ਸੋ ਉਹਨਾਂ ਦੇ ਕਹਿਣ ਤੇ ਨਹੀਂ ਜਾਣਾ ਆਪਾਂ, ਹਨਾ। ਹੁਣ ਉਦਾਸੀ ਜਿੰਨੇ ਸੰਤ ਹੋਏ, ਕਿੰਨੇ ਗੁਰੂ ਤੇਗ ਬਹਾਦਰ ਮਹਾਰਾਜ ਨਾਲ ਰਹਿੰਦੇ, ਦਸਵੇਂ ਪਾਤਸ਼ਾਹ ਨਾਲ ਰਹਿੰਦੇ, ਸਾਰਿਆਂ ਦਾ ਮੋਸਟਲੀ ਪੋਥੀਆਂ ਲਿਖਣ ਦਾ ਹੀ ਕੰਮ ਹੀ ਗ੍ਰੰਥ ਲਿਖਣੇ। ਨਿਰਮਲਿਆਂ ਨੇ, ਨਿਰਮਲੇ ਸਾਧੂਆਂ ਨੇ ਤੇ ਉਦਾਸੀਆਂ ਨੇ ਹੀ ਗ੍ਰੰਥ ਲਿਖੇ ਆ। ਤੇ ਉਹੀ ਰੀਤ ਨੂੰ ਆਪਾਂ ਦੁਬਾਰਾ ਚਲਾ ਰਹੇ ਆ। ਤੇ ਜਦੋਂ ਕਈ ਕੱਲ੍ਹ ਨੂੰ ਲਿਖਣਾ ਸਿੱਖ ਜਾਣ, ਤੇ ਅਸੀਂ ਇਹੋ ਜਿਹੀਆਂ ਹੋਈਆਂ ਸਾਡੇ ਕੋਲ ਵੀ ਲਾਈਕ ਬਜ਼ੁਰਗ ਮਾਤਾਵਾਂ ਵਾ, ਹਨਾ, ਲਾਈਕ ਸਾਰੀ ਉਮਰ ਹਾਊਸ ਵਾਈਫ ਰਹੀਆਂ, ਉਹਨਾਂ ਦੀ ਲਿਖ ਲਿਖਣੀ ਬਹੁਤ ਵਧੀਆ ਵਾ। ਉਹਨਾਂ ਨੂੰ ਬਾਅਦ 'ਚ ਪਤਾ ਲੱਗਦਾ ਤੇ ਅਸੀਂ ਤੇ ਲਿਖ ਵੀ ਸਕਦੀਆਂ ਸੀ, ਹਨਾ। ਤੇ ਕਿਸੇ ਦੇ ਹੱਥ 'ਚ ਕਲਾ ਹੋਵੇ ਆਪਾਂ ਨੂੰ ਨਹੀਂ ਪਤਾ, ਪਰਮੇਸ਼ਰ ਨੂੰ ਪਤਾ। ਤੇ ਅਸੀਂ ਤੇ ਆਪਾਂ ਬਸ ਕਰ ਸਕਦੇ, ਲਿਖ ਸਕਦੇ ਜਾਂ ਆਪ ਸਿੱਖੀਏ ਜਾਂ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਸਿਖਾਈਏ। ਪੁਰਾਣੇ ਸਮੇਂ 'ਚ ਇਹ ਹੁੰਦਾ ਸੀ, ਲੋਕ ਆਪਣੀਆਂ ਪੋਥੀਆਂ ਲਿਖ ਲੈਂਦੇ ਸੀ ਤੇ ਅਹ, ਆਪਣੇ ਖਾਨਦਾਨ 'ਚ ਅੱਗੇ ਦਿੰਦੇ ਸੀ ਵੀ ਜਿਵੇਂ ਹਨਾ ਵੀ ਦਾਦੇ ਜ਼ਮੀਨ ਵੰਡਣੀ ਤੇ ਆਹ ਪੋਥੀ ਮੇਰੇ ਵੱਲ ਆਊਗੀ, ਆਹ ਸਰੂਪ ਤੂੰ ਰੱਖ ਲੈ।
ਤਾਂ ਉਦੋਂ ਗੱਦੀ ਦੇ ਨਾਲ ਉਹ ਪੋਥੀਆਂ ਵੀ ਦਿੱਤੀਆਂ ਜਿਨ੍ਹਾਂ ਵਿੱਚ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਸੀ। ਇਸੇ ਤਰ੍ਹਾਂ ਹੀ ਗੁਰੂ ਅੰਗਦ ਦੇਵ ਜੀ ਸਾਹਿਬ ਜੀ ਮਹਾਰਾਜ ਜੀ ਨੇ ਜਦੋਂ ਤੀਜੇ ਪਾਤਸ਼ਾਹ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੂੰ ਗੱਦੀ ਦਿੱਤੀ, ਤਾਂ ਉਹਨਾਂ ਨੂੰ ਉਹਨਾਂ ਨੇ ਗੱਦੀ ਦੇ ਨਾਲ ਆਪਣੀ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦੀਆਂ ਪੋਥੀਆਂ ਦਿੱਤੀਆਂ। ਇੱਦਾਂ ਹੀ ਤੀਜੇ ਪਾਤਸ਼ਾਹ ਜੀ ਨੇ ਗੁਰੂ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਆਪਣੀਆਂ ਪੋਥੀਆਂ ਦਿੱਤੀਆਂ, ਤੇ ਇੱਦਾਂ ਹੀ ਫਿਰ ਪੰਚਮ ਪਾਤਸ਼ਾਹ ਜੀ ਨੂੰ ਆਪਣੀਆਂ ਪੋਥੀਆਂ ਦਿੱਤੀਆਂ, ਤੇ ਸਤਿਗੁਰੂ ਗੁਰੂ ਰਾਮਦਾਸ ਜੀ ਨੇ ਆਪਣੀਆਂ ਪੋਥੀਆਂ ਪੰਚਮ ਪਾਤਸ਼ਾਹ ਨੂੰ ਦਿੱਤੀਆਂ, ਤੇ ਬਾਕੀ ਪੋਥੀਆਂ ਗੋਇੰਦਵਾਲ ਸਾਹਿਬ ਤੋਂ ਮਹਾਰਾਜ ਜੀ ਦੇ ਖਜ਼ਾਨੇ 'ਚ ਆਈਆਂ, ਜਾਂ ਜਿੱਦਾਂ ਵੀ ਇਤਿਹਾਸ 'ਚ ਜ਼ਿਕਰ ਆਉਂਦਾ ਵੀ ਜਾਂ ਮਹਾਰਾਜ ਜੀ ਨੇ ਦਿੱਤੀਆਂ, ਸੰਗ੍ਰਹਿ ਹੋਇਆ। ਫਿਰ ਉਸ ਤੋਂ ਬਾਅਦ ਸਤਿਗੁਰਾਂ ਜੀ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ- ਸਰੂਪ ਦੀ ਸੰਪਾਦਨਾ ਕੀਤੀ। ਸੋ ਇਹ ਜਿਹੜਾ ਲਿਖਣ ਪਰੰਪਰਾ ਦਾ ਹਿੱਸਾ ਸਤਿਗੁਰੂ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਵੇਲੇ ਤੋਂ ਹੀ ਸਾਡੇ 'ਚ ਚੱਲਦਾ ਆ ਰਿਹਾ ਵਾ।
ਠੀਕ ਆ ਜੀ। ਸੋ ਮਹਾਰਾਜ ਦਾ ਪਾਵਨ ਫਰਮਾਨ ਆ, ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲੇਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਸੋ ਸਤਿਗੁਰੂ ਜੀ ਉਸ ਲਿਖਾਰੀ ਨੂੰ, ਉਸ ਕਲਮ ਨੂੰ, ਉਸ ਸਿਆਹੀ ਨੂੰ ਧੰਨ ਕਹਿੰਦੇ ਆ, ਉਸ ਕਾਗਜ਼ ਨੂੰ ਧੰਨ ਕਹਿੰਦੇ ਆ ਜਿਹਦੇ ਉੱਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਰਜ ਹੁੰਦੀ ਆ, ਜਿਹਦੇ ਵਿੱਚ ਧੁਰ ਕੀ ਬਾਣੀ ਦਰਜ ਹੁੰਦੀ ਆ, ਉਸ ਨੂੰ ਸਤਿਗੁਰੂ ਜੀ ਧੰਨ ਆਖਦੇ ਨੇ। ਸੋ ਪੁਰਾਣੇ ਵੇਲੇ ਤੋਂ ਹੀ ਜਿਹੜੇ ਸਿੰਘ ਨੇ ਉਹ ਹੱਥੀਂ ਲਿਖਣ 'ਚ ਹੀ ਯਕੀਨ ਰੱਖਦੇ ਆਏ ਤੇ ਹੱਥੀਂ ਲਿਖਦੇ ਆਏ ਆ ਬਕਾਇਦਾ। ਮਹਾਰਾਜ ਜੀ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਲਮ ਨੂੰ ਫੜ ਸਕਦੇ ਹੋ ਜਾਂ ਸਿੱਧਾ ਲਿਖ ਸਕਦੇ ਹੋ, ਐ ਨਹੀਂ ਕਲਮ ਨੂੰ ਫੜਨਾ ਪੁੱਠਾ ਕਰਕੇ, ਟੇਢਾ ਨਹੀਂ ਐ ਕਰਕੇ ਫੜਨਾ, ਜਾਂ ਸਿੱਧਾ ਫੜਨਾ ਜਾਂ ਪੰਤਾਲੀ ਡਿਗਰੀ ਦੇ ਐਂਗਲ ਤੇ। ਠੀਕ ਹੈ ਜੀ।
ਮੈਂ ਤਾਂ ਐਕਸਪੀਰੀਅੰਸ ਇਕੱਠਾ ਕਰਨ ਆਇਆ, ਬਹੁਤ ਹੀ ਜ਼ਿਆਦਾ ਐਕਸਪੀਰੀਅੰਸ, ਬਹੁਤ ਹੀ ਕੁਝ ਸਿੱਖਣ ਲਈ ਆਇਆ ਆ। ਘਰੋਂ ਨਿਕਲੇ ਆ, ਕਿਸੇ ਤਗੜੇ ਕੰਮ ਲਈ ਨਿਕਲੇ ਆ, ਕੁਝ ਤਗੜਾ ਕਰਕੇ ਵਾਪਸ ਆਵਾਂਗੇ। ਦੇਖੋ ਜੀ ਸਾਡੀਆਂ ਮਾਈਆਂ।
ਮੈਂ ਪੇਪਰ ਵੀ ਖਰਾਬ ਕਰਾਂਗੇ ਇੱਥੇ ਹੋਰ ਥੱਲੇ ਅੱਜ ਇਕੱਠੀ ਕਰ ਲਈਏ। ਹੋਰ ਸ਼ਾਹੀ ਜਿਹੜੀ ਇਕੱਠੀ ਕਰ ਲਈ ਬਾਬਾ ਜੀ।
ਅਹ ਮਾਈਆਂ ਕੋਲ ਹੀ ਹੈ ਜੀ, ਉਹਨਾਂ ਨੂੰ ਫ੍ਰੀ ਹੋ ਲੈਣ ਦੀ, ਫਿਰ ਕਰ ਦਿੰਦੇ। ਲਓ ਜੀ, ਪਹਿਲੇ ਦਿਨ ਦੇ ਕੈਂਪ ਦੀ ਹੋ ਗਈ ਹੈ ਜੀ ਸਮਾਪਤੀ। ਅੱਜ ਦਾ ਕੈਂਪ ਅਸੀਂ ਲਾਇਆ ਸੀਗਾ ਜੀ ਤੇ ਥੋੜ੍ਹੇ ਜਿਹੇ ਸਿੱਖਿਆਰਥੀ ਰਹਿ ਗਏ ਨੇ, ਦੇਖ ਸਕਦੇ ਹੋ ਤੁਸੀਂ, ਸਾਡੀਆਂ ਬੀਬੀਆਂ, ਸਾਡੇ ਬਜ਼ੁਰਗ ਵੀਰ ਜੀ ਹੋਣੀ। ਤੇ ਹੁਣ ਅਸੀਂ ਇਹ ਸਾਰਾ ਕੁਝ ਸਮੇਟਣਾ ਆ, ਸਮੇਟ ਕੇ ਫਿਰ ਜਾਵਾਂਗੇ ਆਸਣਾਂ ਤੇ ਤੇ ਅਗਲਾ ਅਪਡੇਟ ਤੁਹਾਨੂੰ ਦਿੰਦੇ ਆ ਜੀ। ਪਹਿਲੇ ਦਿਨ ਦਾ ਕੈਂਪ ਹੋ ਗਿਆ ਜੀ ਸਮਾਪਤ। ਬਹੁਤ ਵਧੀਆ ਕੈਂਪ ਗਿਆ, ਬਹੁਤ ਜ਼ਿਆਦਾ ਸਿੱਖਿਆਰਥੀ ਆਏ ਸੀ, ਨਿੱਕੀ ਉਮਰ ਤੋਂ ਵੱਡੀ ਉਮਰ ਤੱਕ ਦੇ ਸਾਰੇ ਆਏ ਸੀ। ਮਤਲਬ ਕਿ ਅੱਠ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ ਦੀ ਉਮਰ ਦੇ ਸਾਰੇ ਹੈਗੇ ਸੀਗੇ ਜੀ। ਬਹੁਤ ਵਧੀਆ ਲੱਗਾ ਸਾਨੂੰ ਕੈਂਪ ਲਾ ਕੇ। ਇੱਥੋਂ ਦੀ ਸੰਗਤ ਦਾ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ ਜੀ। ਤੇ ਆਪਾਂ ਆ ਗਏ ਹਾਂ ਜੀ ਹੁਣ ਰੂਮ 'ਤੇ ਆ ਗਏ ਸੀਗੇ। ਰੂਮ 'ਤੇ ਜਾਣ ਤੋਂ ਬਾਅਦ 'ਚ ਹੁਣ ਸਾਡੇ ਕੁਛ ਕੁ ਬਸਤਰ ਰਹਿੰਦੇ ਨੇ। ਦੇਖੋ ਜੀ, Mandi sahib ਦਾ ਡੇਰਾ ਜੀ। ਕੁਝ ਕੁ ਬਸਤਰ ਰਹਿੰਦੇ ਨੇ, ਉਹ ਆਪਾਂ ਧੋਣੇ ਨੇ। ਤੇ ਧੋਣ ਤੋਂ ਬਾਅਦ ਧੋਣ ਤੋਂ ਬਾਅਦ ਆਪਾਂ ਕਰਾਂਗੇ ਥੋੜ੍ਹੀ ਜਿਹੀ ਰੈਸਟ। ਉਸ ਤੋਂ ਪਹਿਲਾਂ ਆਪਾਂ ਲਾ ਲਈਏ ਰਗੜਾ। ਰਗੜਾ ਲਾਈਏ, ਬਦਾਮ ਹਾਜ਼ਰ ਹੋਏ ਨੇ, ਬਾਬਾ ਜੀ ਨੇ ਸਾਨੂੰ ਡਰਾਈ ਫਰੂਟ ਦਿੱਤਾ ਹੈ। ਫਿਰ ਅਸੀਂ ਰਗੜਾ ਪਾ ਲਈਏ, ਸ਼ਰਦਈਆਂ ਛਕ ਲਈਏ, ਗਰਮੀ ਬਹੁਤ ਆ। ਤੇ ਉਸ ਤੋਂ ਬਾਅਦ ਅਸੀਂ ਰੈਸਟ ਕਰਾਂਗੇ। ਫਿਰ ਸ਼ਾਮ ਨੂੰ ਉਹ ਪਿੱਛੇ ਸਟੱਡ ਫਾਰਮ ਦੇ ਦਰਸ਼ਨ ਕਰਕੇ ਆਵਾਂਗੇ। ਉੱਥੇ ਉਹਨਾਂ ਦੇ ਰਾਕੀ ਘੋੜਿਆਂ, ਹਾਥੀਆਂ ਦੇ ਸਾਰਿਆਂ ਦੇ ਦਰਸ਼ਨ ਕਰਾਂਗੇ ਬਾਬਾ ਜੀ। ਅਸੀਂ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਵੀਡੀਓ ਦੇ ਨਾਲ ਬਣੇ ਰਹੋ ਜੀ। ਧੰਨਵਾਦ।